ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਸਭ ਤੋਂ ਪਹਿਲਾਂ ਮੱਘਰ ਮਹੀਨੇ ਦੀ ਸੰਗਰਾਂਦ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਇਹ ਮੱਘਰ ਦਾ ਮਹੀਨਾ ਸਾਰੇ ਨਗਰ ਦੇ ਵਿੱਚ ਗੁਰੂ ਪਾਤਸ਼ਾਹ ਸੁਖ ਸ਼ਾਂਤੀ ਨਾਲ ਬਤੀਤ ਕਰਾਉਣ, ਸਭ ਦੇ ਘਰ ਮਹਾਰਾਜ ਆਪਣਾ ਮਿਹਰਾਂ ਭਰਿਆ ਹੱਥ ਰੱਖਣ। ਗੁਰੂ ਨਾਨਕ ਮਹਾਰਾਜ ਦੁੱਧਾਂ ਪੁੱਤਾਂ ਦੀਆਂ ਦਾਤਾਂ ਸਭ ਨੂੰ ਬਖਸ਼ਿਸ਼ ਕਰਨ। ਸੋ ਲੜੀਵਾਰ ਵਿਆਖਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ ਜੀ। ਅਠਾਰ੍ਹਵੀਂ ਅਸ਼ਟਪਦੀ ਦੇ ਆਪਾਂ ਕੱਲ੍ਹ ਸ਼ਲੋਕ ਅਤੇ ਪਹਿਲੇ ਪਦ ਦੀ ਵਿਚਾਰ ਕੀਤੀ ਹੈ। ਆਓ ਜੀ ਦੂਸਰਾ ਪਦ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵੀ ਜੋ ਵੀ ਸਿੱਖ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਫਿਰ ਗੁਰੂ ਆਪਣੇ ਸੇਵਕ ਦੀ ਪ੍ਰਤਪਾਲਣਾ ਕਰਦਾ ਗਾ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਜਿਹੜਾ ਵੀ ਸੇਵਕ ਗੁਰ ਕੈ ਗ੍ਰਹਿ ਸੇਵਕ ਜੋ ਰਹੈ। ਸੇਵਕ ਬਣਨਾ ਕੋਈ ਸੌਖੀ ਗੱਲ ਹੈ ਪਿਆਰਿਓ? ਸੇਵਕ, ਭਾਈ ਗੁਰਦਾਸ ਜੀ ਨੇ ਸੇਵਕ ਬਾਰੇ ਆਪਣੀਆਂ ਵਾਰਾਂ ਵਿੱਚ ਲਿਖਿਆ ਕਿ ਮਰਨਾ ਪੈਂਦਾ ਪਹਿਲਾਂ ਸੇਵਕ ਬਣਨ ਵਾਸਤੇ। ਜਿਵੇਂ ਆਪਣਾ ਆਪਾ ਬਲਿਦਾਨ ਕਰਨਾ ਪੈਂਦਾ ਨਾ। ਬਾਣੀ ਵਿੱਚ ਨਾ ਗੁਰੂ ਨਾਨਕ ਪਾਤਸ਼ਾਹ ਦੇ ਸ਼ਬਦ ਆਉਂਦਾ ਹੈ ਕਿ ਮਹਾਰਾਜ ਮੈਨੂੰ ਨਾ ਆਪਦੇ ਦਰ ਦਾ ਸੀਰੀ ਲਾ ਲਾ। ਇਹ ਸ਼ਬਦ ਵੈਸੇ ਆਪਾਂ ਨੂੰ ਓਪਰਾ ਹੀ ਲੱਗੂਗਾ। ਪਾਲੀ ਦਾ ਅਰਥ ਹੁੰਦਾ ਨਾ ਵੀ ਮੈਨੂੰ ਤੇਰੇ ਦਰ ਦੇ ਉੱਤੇ ਗੁਲਾਮ ਬਣਾ ਲਾ, ਬਿਲਕੁਲ ਜਮ ਮਹਾਰਾਜ, ਜਿਹਦੀ ਆਪ ਦੀ ਕੋਈ ਮਰਜ਼ੀ ਨਹੀਂ ਗੀ, ਵੀ ਜਿਵੇਂ ਤੂੰ ਚਲਾਉਣਾ ਬਸ ਉਵੇਂ, ਜਿਵੇਂ ਮਾਲਕ ਚਲਾਉਂਦਾ ਗਾ। ਫਿਰ ਗੁਲਾਮੀ ਕੀ ਹੁੰਦੀ ਹੈ ਵੀ ਨਾ ਤਾਂ ਆਪਦੀ ਮਰਜ਼ੀ ਮੁਤਾਬਕ ਕੱਪੜੇ ਪਾ ਸਕਦਾ ਹੈ, ਨਾ ਆਪਦੀ ਮਰਜ਼ੀ ਮੁਤਾਬਕ ਉਹ ਕੁਝ ਖਾ ਸਕਦਾ ਹੈ। ਇਹਨੂੰ ਗੁਲਾਮੀ ਕਹਿੰਦੇ ਆ ਜੀ। ਕਿਸੇ ਦੇ ਹੱਥਾਂ ਵਿੱਚ ਸਭ ਕੁਝ ਦੇ ਦੇਣਾ। ਬਸ ਗੁਰੂ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਇੱਥੇ ਉਹ ਖੇਡ ਹੈ ਪਿਆਰਿਓ ਕਿ ਗੁਰੂ ਨੂੰ ਆਪਣਾ ਸਭ ਕੁਝ ਸੌਂਪ ਦੇ।
ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਵੀ ਦੱਸੀ ਸੀ, ਹੋ ਸਕਦਾ ਵੀ ਕਿਸੇ ਦੇ ਯਾਦ ਹੋਵੇ, ਵੀ ਉਹ ਬੰਗਲਾ ਸਾਹਿਬ ਦੀ ਇੱਕ ਵਰਤੀ ਹੋਈ ਘਟਨਾ ਹੈ, ਸੰਤ ਸਿੰਘ ਜੀ ਮਸਕੀਨ ਜੀ ਸੁਣਾਉਂਦੇ ਹੁੰਦੇ ਆ। ਉਹ ਕਹਿੰਦੇ, ਇੱਕ ਕਹਿੰਦੇ ਵੀ ਉੱਥੇ ਆਇਆ ਕਰੇ ਸੇਵਕ, ਉਹ ਮਹਾਰਾਜ ਨੂੰ ਮੱਥਾ ਟੇਕਿਆ ਕਰੇ ਤੇ ਪੈਸੇ ਵਾਪਸ ਚੁੱਕ ਲਿਆ ਕਰੇ। ਉਹ ਸਾਰੇ ਵੇਖਣ ਵਾਲੇ ਕਮਾਲ ਮੰਨਣ ਵੀ ਕੀ ਕਾਰਨ ਹੈ। ਮਸਕੀਨ ਜੀ ਦੀ ਕਥਾ ਸੀ ਉੱਥੇ, ਤੇ ਜਦੋਂ ਉਹਨੇ ਪੈਸੇ ਚੱਕੇ ਤੇ ਉਹਨੂੰ ਕਹਿੰਦੇ ਵੀ ਫੜ ਲਿਆ, ਕਹਿੰਦੇ ਵੀ ਤੂੰ ਇਹ ਕੀ ਕਰਦਾ ਗਾ? ਮਸਕੀਨ ਜੀ ਨੇ ਪੁੱਛਿਆ, ਕਹਿੰਦੇ ਵੀ ਇਹ ਕੀ ਕਰਦਾ ਗਾ, ਵੀ ਤੁਸੀਂ ਇਹਨੂੰ ਕਿਉਂ ਫੜਿਆ ਤੁਸੀਂ? ਕਹਿੰਦੇ ਜੀ ਪੈਸੇ ਚੁੱਕ ਲੈਂਦਾ ਗੋਲਕ ਤੋਂ। ਕਹਿੰਦੇ ਉਹਨੂੰ ਫਿਰ ਪੁੱਛਿਆ ਗਿਆ ਵੀ ਤੂੰ ਪੈਸੇ ਮੱਥਾ ਟੇਕ ਕੇ ਕਿਉਂ ਚੁੱਕਦਾ ਗਾ? ਹੁਣ ਹੈ ਉਹ ਸੇਵਕ ਸੀ ਪਿਆਰਿਓ, ਅੰਦਰ ਦੀ ਗੱਲ ਤਾਂ ਕੋਈ ਹੋਰ ਚੱਲ ਰਹੀ ਸੀ, ਖੇਡ ਤਾਂ ਉਹਦੀ ਹੋਰ ਸੀ। ਕਹਿੰਦਾ ਵੀ ਮੈਂ ਨਿੱਤ ਪੜ੍ਹਦਾ ਗੁਰੂ ਅਮਰਦਾਸ ਪਾਤਸ਼ਾਹ ਦਾ ਬਚਨ ਵੀ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੇ ਪਾਈਐ। ਵੀ ਤਨ ਵੀ ਦੇ ਦੇ ਗੁਰੂ ਨੂੰ, ਮਨ ਵੀ ਦੇ ਦੇ ਗੁਰੂ ਨੂੰ, ਆਪਣਾ ਧਨ ਵੀ ਦੇ ਦੇ। ਕਹਿੰਦਾ ਵੀ ਮੈਂ ਹਜੇ ਤਨ ਤੇ ਮਨ ਤਾਂ ਦਿੱਤਾ ਨਹੀਂ, ਜਿੰਨਾ ਚਿਰ ਮੇਰਾ ਤਨ ਤੇ ਮਨ ਨਹੀਂ ਲੈਂਦਾ ਤੇ ਮੈਂ ਧਨ ਕਿਉਂ ਦੇਵਾਂ। ਇਸ ਤਰ੍ਹਾਂ ਰੱਬ ਦੇ ਪਿਆਰੇ ਕਈ ਵਾਰੀ ਅੰਦਰੋਂ ਗੁਰੂ ਨਾਲ ਪਿਆਰ ਹੁੰਦਾ ਪਿਆਰਿਓ, ਵੀ ਇਹ ਨਹੀਂ ਹੁੰਦਾ ਖੇਡ। ਉਹ ਵੇਖਣ ਵਾਲਿਆਂ ਨੂੰ ਤਾਂ ਉੱਪਰ ਲੱਗਿਆ ਕਰੇ, ਪਰ ਸਿੱਧੀ ਅਟੈਚਮੈਂਟ ਸੀ ਗੁਰੂ ਨਾਲ। ਕਹਿੰਦਾ ਮਹਾਰਾਜ ਕਿਰਪਾ ਕਰੀ ਗੁਰੂ ਅਮਰਦਾਸ ਪਾਤਸ਼ਾਹ, ਤੇਰਾ ਬਚਨ ਤਾਂ ਮੈਂ ਨਿੱਤ ਹੀ ਪੜ੍ਹਦਾ ਗਾ ਵੀ ਤਨ ਵੀ ਗੁਰੂ ਨੂੰ ਦੇ ਦੇ, ਮਨ ਵੀ ਦੇ ਦੇ ਗੁਰੂ ਨੂੰ, ਧਨ ਵੀ ਦੇ ਦੇ ਗੁਰੂ ਨੂੰ, ਪਰ ਨਾ ਆਪਦੀ ਮਰਜ਼ੀ ਨਾਲ ਪਿਆਰਿਓ ਅਸੀਂ ਧਨ ਲਾਉਣੇ ਐ। ਗੁਰਦੁਆਰਾ ਸਾਹਿਬ ਸੌ ਰੁਪਈਆ ਦੇ ਕੇ ਕਹਿੰਦੇ ਨਾ ਗ੍ਰੰਥੀ ਸਿੰਘ ਕਹਿੰਦੇ ਸਾਡਾ ਨਾਂ ਨਹੀਂ ਬੋਲਿਆ। ਤੇ ਜਦੋਂ ਉੱਥੇ ਜਦੋਂ ਐ ਨੋਟ ਵਾਰਦੇ, ਉਹਨਾਂ ਨੂੰ ਪੁੱਛਿਆ ਵੀ ਤੇਰੇ ਤੋਂ ਅਸੀਂ ਹਜ਼ਾਰ ਰੁਪਈਏ ਦੇ ਨੋਟ ਵਾਰਤੇ, ਆਖਿਆ ਕਿਸ ਨੇ? ਨਾ, ਕਿਉਂਕਿ ਗੁਰੂ ਵਾਸਤੇ ਪਿਆਰਿਓ ਦਿੱਤਾ ਹੀ ਨਹੀਂ ਗੁਰੂ ਨੂੰ। ਗੁਰੂ ਕਹਿੰਦਾ ਵੀ ਤਨ ਵੀ ਗੁਰੂ ਨੂੰ ਦੇ ਦੇ, ਮਨ ਵੀ ਗੁਰੂ ਨੂੰ ਦੇ ਦੇ, ਧਨ ਵੀ ਗੁਰੂ ਨੂੰ ਦੇ ਦੇ। ਸੋ ਇੱਥੇ ਤਾਂ ਖੇਡਾਂ ਪਿਆਰਿਓ ਅੰਦਰ ਦੀਆਂ ਸਾਰੀਆਂ। ਗੁਰੂ ਕਹਿੰਦਾ ਗੁਰ ਕਾ ਗ੍ਰਹਿ ਸੇਵਕ ਜੋ ਰਹੈ, ਜਿਹੜਾ ਸੇਵਕ ਗੁਰੂ ਘਰ ਦੇ ਵਿੱਚ ਰਹਿੰਦਾ ਫਿਰ ਆਪਣਾ ਗੁਰੂ ਕੀ ਆਗਿਆ ਮਨ ਮੈਂ ਸਹੈ। ਗੁਰੂ ਜੀ ਕਹਿੰਦੇ ਫਿਰ ਗੁਰੂ ਦੀ ਆਗਿਆ ਮਨ ਵਿੱਚ ਚੱਲੇ, ਫਿਰ ਗੁਰੂ ਦੀ ਆਗਿਆ ਮੁਤਾਬਕ ਆਪਣਾ ਮਨ ਉਵੇਂ ਚਲਾਉਂਦਾ, ਫਿਰ ਆਪਦੀ ਮਰਜ਼ੀ ਨਹੀਂ ਕਰਦਾ। ਮਨ ਮਰਜ਼ੀਆਂ ਵਾਲਾ ਮਨੁੱਖ ਮਨਮੁਖ ਹੁੰਦਾ ਪਿਆਰਿਓ। ਮਨ ਮੁਖ ਦਾ ਅਰਥ ਕੀ ਹੁੰਦਾ ਹੈ? ਮਨ ਵੱਲ ਮੂੰਹ ਕਰਕੇ ਜਿਉਣ ਵਾਲਾ ਮਨ ਮੁਖ। ਤੇ ਗੁਰਮੁਖ ਕੀ ਹੁੰਦਾ ਹੈ? ਗੁਰਮੁਖ ਗੁਰੂ ਵੱਲ ਮੂੰਹ ਕਰਕੇ ਜਿਉਂਦਾ ਵੀ ਗੁਰੂ ਜੀ ਜੋ ਤੁਸੀਂ ਕਹਿੰਦੇ ਹੋ ਸੱਚ ਹੈ, ਪਰ ਜੋ ਤੁਸੀਂ ਕਹਿੰਦੇ ਹੋ ਸਾਡੇ ਜੀਵਨ ਵਿੱਚ ਹੋ ਰਿਹਾ ਉਹ ਠੀਕ ਹੈ, ਬਸ ਜੋ ਤੁਸੀਂ ਕਰਨ ਵਾਸਤੇ ਕਹਿੰਦੇ ਹੋ ਉਹ ਅਸੀਂ ਕਰਾਂਗੇ।
ਇਹ ਹੈ ਗੁਰਮੁਖ ਤੇ ਮਨਮੁਖ ਦੀ ਪਰਿਭਾਸ਼ਾ। ਸੋ ਗੁਰ ਕੀ ਆਗਿਆ ਮਨ ਮੈਂ ਸਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਆਪਸ ਕਉ ਕਰ ਕਛ ਨਾ ਜਨਾਵੈ। ਹੁਣ ਆਹ ਅਵਸਥਾ ਕਿਤੇ ਸਾਡੀ ਬਣ ਜਾਵੇ। ਗੁਰੂ ਅਰਜਨ ਦੇਵ ਮਹਾਰਾਜ ਜੀ ਜੋ ਕਹਿੰਦੇ ਪਿਆਰਿਓ ਕਿ ਆਪਣੇ ਆਪ ਨੂੰ ਕੁਝ ਨਹੀਂ ਸਮਝਣਾ ਪਿਆਰਿਓ। ਜਿੰਨੇ ਸਰੀਰ ਆਪਾਂ ਬੈਠੇ ਆ ਪਿਆਰਿਓ, ਆਪਦੇ ਆਪਦੇ ਮਨ ਦੀ ਅਵਸਥਾ ਨੂੰ ਪੜ੍ਹਿਓ ਕਿ ਅਸੀਂ ਤਾਂ ਗੁਰੂ ਦੇ ਦਰ ਦੇ ਉੱਤੇ ਬਹੁਤ ਕੁਝ ਬਣ ਕੇ ਆਉਂਦਾ ਚੰਦਰਾ ਮਨ। ਕਦੇ ਆਖਿਆ ਵੀ ਮਹਾਰਾਜ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਮੇਰਾ ਤਾਂ ਕੁਛ ਹੈ ਹੀ ਨਹੀਂਗਾ। ਆਪਸ ਕਉ ਕਰ ਕਛ ਨਾ ਜਨਾਵੈ, ਕੁਛ ਵੀ ਨਹੀਂ ਜਨਾਉਂਦਾ ਆਪਣੇ ਆਪ ਨੂੰ ਰੱਬ ਦਾ ਪਿਆਰਾ। ਮੈਂ ਤਾਂ ਤੇਰੇ ਦਰ ਦਾ, ਹਮ ਭੀਖਕ ਭਿਖਾਰੀ ਤੇਰੇ। ਗੁਰੂ ਅੰਗਦ ਦੇਵ ਮਹਾਰਾਜ ਦੇ ਜਦੋਂ ਦਰ ਦੇ ਉੱਤੇ ਗੁਰੂ ਅਮਰਦਾਸ ਪਾਤਸ਼ਾਹ ਗਏ ਸੀ ਨਾ, ਤਾਂ ਬਥੇਰ ਪੇਪਰ ਪੈ ਗਿਆ ਸੀਗਾ ਪਹਿਲਾਂ ਹੀ। ਕਹਿੰਦੇ ਲਿਆਓ ਭਾਈ ਛਾਲੇ ਚੱਕ ਕੇ ਲੈ ਕੇ ਆਓ, ਕੁੜਮ ਸਾਹਿਬ ਜੀ ਆਏ ਐ। ਕਹਿੰਦਾ ਨਾ ਮਹਾਰਾਜ, ਤੇਰੇ ਦਰ ਦਾ ਕੁੜਮ ਨਹੀਂ ਬਣ ਕੇ ਆਇਆ, ਤੇਰੇ ਦਰ ਦਾ ਭਿਖਾਰੀ ਬਣ ਕੇ ਆਇਆ। ਸ਼ਬਦ ਦਰਜ ਆ ਗੁਰੂ ਗ੍ਰੰਥ ਸਾਹਿਬ ਚ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਹੁ ਦਿਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਮਾਲਕ ਜੀ ਤੇਰੇ ਦਰ ਦਾ ਭਿਖਾਰੀ ਐ, ਤੇਰੇ ਦਰ ਦਾ ਮੰਗਤਾ ਬਣ ਕੇ ਆਇਆ ਮਾਲਕਾ, ਕੁਛ ਨਹੀਂ ਬਣ ਕੇ ਆਇਆ ਤੇਰੇ ਦਰ ਦੇ ਉੱਤੇ। ਇਹ ਅਵਸਥਾ ਕਦੇ ਬਣ ਜਾਵੇ। ਆਪਸ ਕਉ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਮਾਲਕ ਜੀ ਤੇਰੇ ਤੇਰਾ ਨਾਮ ਮੈਂ ਦਿਨ ਰਾਤ ਹੀ ਜਪਦਾ ਰਵਾਂ, ਹਰ ਹਰ ਨਾਮ ਹਿਰਦੈ ਅੰਦਰ, ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਧਿਆਉਂਦਾ ਰਵਾਂ। ਸਾਡੇ ਹਿਰਦੇ ਵਿੱਚ ਪਿਆਰਿਓ ਪਰਿਵਾਰ ਦੀ ਯਾਦ ਹੈ, ਬੱਚਿਆਂ ਦੀ ਯਾਦ ਹੈ, ਰਿਸ਼ਤੇਦਾਰਾਂ ਦੀ ਯਾਦ ਹੈ, ਸਭ ਕੁਛ ਯਾਦ ਹੈ, ਆਪਦੀਆਂ ਜਿੱਥੇ ਜਿੱਥੇ ਡਿਊਟੀਆਂ, ਪਰ ਪਰਮਾਤਮਾ ਦੀ ਯਾਦ ਨਹੀਂ ਹੈ ਹਿਰਦੇ ਵਿੱਚ। ਸੋ ਗੁਰੂ ਜੀ ਕਹਿੰਦੇ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਧਿਆਉਂਦਾ ਰਹੇ ਮਨਾ, ਯਾਦ ਕਰਦਾ ਰਹੇ। ਮਨ ਵੇਚੈ ਸਤਿਗੁਰ ਕੈ ਪਾਸ, ਆਪਣਾ ਮਨ ਸਤਿਗੁਰਾਂ ਦੇ ਪਾਸ ਤੂੰ ਵੇਚ ਦੇ ਮਨਾ। ਮਨ ਵੇਚੈ ਸਤਿਗੁਰ ਕੈ ਪਾਸ, ਫਿਰ ਕੀ ਹੋਊਗਾ ਜਦੋਂ ਤੂੰ ਆਪਣਾ ਮਨ ਵੇਚਤਾ ਆਪਣਾ, ਫਿਰ ਉਹਦੇ ਵਿੱਚ ਆਪਣਾ ਨਹੀਂ ਰਹਿੰਦਾ ਕੁਝ ਵੀ ਪਿਆਰਿਓ। ਆ ਗਈ ਨਾ ਗੱਲ ਗੁਰੂ ਦੀ ਫਿਰ, ਮਨ ਵੇਚੈ ਸਤਿਗੁਰ ਕੈ ਪਾਸ, ਜਦੋਂ ਮਨ ਹੀ ਵੇਚਤਾ ਫਿਰ ਆਪਦੇ ਖਿਆਲਾਂ ਮੁਤਾਬਕ ਥੋੜੇ ਮਨੁੱਖ ਜਿਊਗਾ ਨਾ, ਉਹ ਤਾਂ ਬਸ ਜਿਵੇਂ ਗੁਰੂ ਚਲਾਉਂਦਾ ਫਿਰ ਉਵੇਂ ਚੱਲਦਾ। ਫਿਰ ਮਨ ਵੇਚੈ ਸਤਿਗੁਰ ਕੈ ਪਾਸ, ਫਿਰ ਗੁਰੂ ਕੀ ਕਰਦਾ ਹੈ? ਤਿਸ ਸੇਵਕ ਕੇ ਕਾਰਜ ਰਾਸ।
ਉਸ ਸੇਵਕ ਦੇ ਸਾਰੇ ਕੰਮ ਹੀ ਸੌਰ ਜਾਂਦੇ ਐ ਸਾਰੇ। ਨਹੀਂ ਬੰਦੇ ਦੇ ਕਦੇ ਕੰਮ ਨਹੀਂ ਪਿਆਰੇ ਪੂਰੇ ਹੋਏ ਕਦੇ ਵੀ ਨਾ ਨਾ। ਬੰਦਾ ਤਾਂ ਐਂ ਕਹਿੰਦਾ ਤਾਂ ਮੈਨੂੰ ਤਾਂ ਇੱਥੋਂ ਵੀ ਘਾਟ ਹੈ। ਬਾਣੀ 'ਚ ਲਿਖੇ ਗੁਰੂ ਸਾਹਿਬ ਜੀ ਨੇ, ਸਹਿਸ ਖੱਟੇ ਲੱਖ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਕਹਿੰਦੇ ਵੀ ਹਜ਼ਾਰ ਖੱਟ ਲਿਆ, ਕਹਿੰਦਾ ਮੇਰੇ ਕੋਲੇ ਲੱਖ ਹੋਵੇ, ਲੱਖ ਵਾਲਾ ਕਹਿੰਦਾ ਮੇਰੇ ਕੋਲੇ ਕਰੋੜ ਹੋਵੇ, ਕਰੋੜ ਵਾਲਾ ਕਹਿੰਦਾ ਅੱਗੇ ਹੋਵੇ, ਅੱਗੇ ਹੋਵੇ, ਅੱਗੇ ਹੋਵੇ, ਵੱਧਦਾ ਹੀ ਵੱਧਦਾ ਜਾਂਦਾ ਬਸ। ਗੁਰੂ ਜੀ ਕਹਿੰਦੇ ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਜ ਰਾਸ। ਕਹਿੰਦੇ ਤੂੰ ਮਨ ਵੇਚ ਦੇ ਮਨਾ, ਆਪ ਦੇ ਜਿਹੜੇ ਤੇਰੇ ਖਿਆਲਾਂ ਮੁਤਾਬਕ ਜ਼ਿੰਦਗੀ ਜਿਉਣਾ ਨਾ ਤੂੰ, ਇਹ ਤੂੰ ਛੱਡ ਦੇ ਮਨਾ ਮੇਰਿਆ, ਤਿਸ ਸੇਵਕ ਕੇ ਕਾਜ ਰਾਸ। ਗੱਲ ਤਾਂ ਹੱਥੇ ਹੱਥ ਖੜੇ ਕਰਨ ਦੀ ਹੈ ਨਾ, ਹੱਥ ਖੜਾ ਨਹੀਂ ਕਰਦਾ, ਹੱਥ ਖੜਾ ਦਾ ਮਤਲਬ ਧਿਆਨ ਨਹੀਂ ਕਰਦਾ। ਅੱਗੇ ਨਾ ਪੁਰਾਣੇ ਗੱਲ ਸਮੇਂ ਦੀ ਗੱਲ ਯਾਦ ਆ ਗਈ ਮੇਰੀ, ਵੀ ਉਹ ਦਾਦੇ ਪੜਦਾਦੇ ਜਦੋਂ ਆਪਣੇ ਬੈਠੇ ਹੁੰਦੇ ਕੋਲੇ, ਆਪਾਂ ਦਾਦਾ ਜੀ ਦੇ ਕੋਲੇ, ਪਿਤਾ ਜੀ ਦੇ ਕੋਲੇ, ਤੇ ਬੁਝਾਰਤਾਂ ਪਾਉਂਦੇ ਹੁੰਦੇ ਸੀਗੇ, ਬੁਝਾਰਤਾਂ ਪਾਉਂਦੇ ਹੁੰਦੇ ਸੀ। ਤੇ ਬੁਝਾਰਤ ਜਦੋਂ ਨਾ ਬੁੱਝੀ ਜਾਣੀ, ਥੇਰਾ ਕਹਿਣਾ ਵੀ ਬਾਪੂ ਜੀ ਦੱਸ ਦੇ ਹੁਣ, ਕਹਿੰਦਾ ਨਾ ਧਿਆਨ ਕਰੋ ਪਹਿਲਾਂ। ਕਹਿੰਦੇ ਹੁੰਦੇ ਸੀ ਨਾ, ਦਾਦੀ ਵੀ ਕਹਿੰਦੀ ਪੁੱਤ ਧਿਆਨ ਕਰੋ ਪਹਿਲਾਂ, ਕਹੋ ਵੀ ਮੇਰੀ ਤਾਂ ਭਿਆਂ ਗਈ ਫੇਰ ਦੱਸੂਗੀ। ਗੱਲ ਤਾਂ ਸਾਰੀ ਹੱਥ ਖੜੇ ਕਰਨ ਦੀ ਪਿਆਰਿਓ। ਮਨ ਕਹਿੰਦਾ ਨਹੀਂ, ਮਨ ਕਹਿੰਦਾ ਮੈਂ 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 ਵੱਡਾ ਐ, ਮੈਂ ਬਹੁਤ ਵੱਡਾ ਐ, ਮੈਂ ਬਹੁਤ ਵੱਡਾ ਐ। ਸੋ ਕਦੇ ਗੁਰੂ ਕੋਲੇ ਹੱਥ ਖੜੇ ਕਰ ਦਈਏ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਜ ਰਾਸ, ਸੇਵਾ ਕਰਤ ਹੋਏ ਨਹਿ ਕਾਮੀ। ਹੇ ਪ੍ਰਮਾਤਮਾ, ਮੈਂ ਆਪਦੀ ਇੱਛਾ ਤੋਂ ਰਹਿਤ ਸੇਵਾ ਕਰਾਂ। ਇੱਕ ਤਾਂ ਹੁੰਦੀ ਪਿਆਰੋ ਸੇਵਾ ਕਰਨੀ ਆ ਵੀ ਇੱਛਾ ਰੱਖ ਕੇ ਮਨ ਵਿੱਚ ਵੀ ਮਾਲਕ ਜੀ ਮੇਰਾ ਆਹ ਸਵਾਰ ਦੇ, ਇੱਥੋਂ ਆਹ ਸਵਾਰ ਦੇ। ਇੱਕ ਹੁੰਦੀ ਹੈ ਮਨ ਵਿੱਚ ਕੋਈ ਇੱਛਾ ਹੈ ਹੀ ਨਹੀਂ ਗੀ, ਬਸ ਉਹਦੇ ਦਰਸ਼ਨ ਦਿਦਾਰਿਆਂ ਦੀ ਭੁੱਖ ਹੈ ਅੰਦਰ, ਮਨ ਦੇ ਵਿੱਚ ਪ੍ਰਮਾਤਮਾ ਦੇ ਦਰਸ਼ਨਾਂ ਦੀ ਭੁੱਖ ਹੈ। ਸੇਵਾ ਕਰਤ ਹੋਏ ਨਿਹਕਾਮੀ, ਸੇਵਕ ਸੇਵਾ ਕਰਦਾ ਕਰਦਾ ਨਾ ਨਿਰਛਿਤ ਹੋ ਜਾਂਦਾ ਹੈ, ਬਸ ਕੋਈ ਇੱਛਾ ਨਹੀਂ ਰਹਿੰਦੀ ਗੀ। ਭਾਈ ਨੰਦ ਲਾਲ ਜੀ ਜਦੋਂ ਆਏ ਸੀ, ਬੜੀਆਂ ਆਸ਼ਾਵਾਂ ਲੈ ਕੇ ਆਏ ਸੀ, ਤੇ ਜਦੋਂ ਸੇਵਾ ਕਰਦੇ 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 ਬਸ ਕੱਪੜਿਆਂ ਜੋ ਦਰੀਆਂ ਸੀ ਗੁਰੂ ਘਰ ਦੇ ਵਿੱਚ, ਉਹਨਾਂ ਨੂੰ ਝਾੜਨ ਦੀ ਸੇਵਾ, ਭਾਂਡੇ ਮਾਂਜਣ ਦੀ ਸੇਵਾ ਕਰਦੇ, ਤੇ ਰਿਸ਼ਤੇਦਾਰ ਆ ਗਏ ਭਾਈ ਨੰਦ ਲਾਲ ਜੀ ਦੇ ਵੇਖਣ ਵਾਸਤੇ। ਜੇ ਵੇਖਿਆ ਨਾ ਵੀ ਇਹ ਤਾਂ ਨੰਦ ਲਾਲ ਤਾਂ ਹੈ ਕਿ ਕਾਲੇ ਕੱਪੜੇ ਐ, ਐ ਲਿਬੜਿਆ ਫਿਰਦਾ ਜਮਾਂ ਰੇਤੇ ਦੇ ਨਾਲ ਹੀ, ਭਾਂਡਿਆਂ ਦੀ ਸੇਵਾ ਕਰੀ ਜਾਂਦਾ ਸੀ ਤੇ ਉਹ ਸਵਾਹ ਨਾਲ ਭਾਂਡੇ ਮਾਂਜਦੇ ਸੀ ਪੁਰਾਤਨ ਸਮੇਂ, ਤੁਹਾਨੂੰ ਪਤਾ ਹੈ ਪਿਆਰਿਓ, ਤੇ ਲਈ ਕੱਪੜੇ ਕਾਲੇ ਜਿਹੇ ਹੋਏ ਪਏ ਹੈਂ। ਐਡਾ ਵੱਡਾ ਸਾਡਾ ਕਹਿੰਦੇ ਕਵੀ ਨੰਦ ਲਾਲ, ਲੈ ਇਹਨੂੰ ਤਾਂ ਪਤਾ ਹੀ ਨਹੀਂ ਗਾ, ਆਨੰਦਪੁਰ ਵਾਲੇ ਗੁਰੂ ਨੂੰ ਤਾਂ ਪਤਾ ਹੀ ਨਹੀਂ ਵੀ ਐਡਾ ਵੱਡਾ ਕਵੀ ਮੇਰਾ। ਪਰ ਜਦੋਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਹਾ, ਕਹਿੰਦੇ ਵੀ ਤੁਹਾਨੂੰ ਤਾਂ ਪਤਾ ਨਹੀਂ ਸਾਡਾ, ਕਹਿੰਦੇ ਭਾਈ ਨੰਦ ਲਾਲ ਨੂੰ ਪੁੱਛ ਲਓ। ਤੇ ਨੰਦ ਲਾਲ ਜੀ ਕੋਲੇ ਗਏ ਨਾ, ਕਦੇ ਨੰਦ ਲਾਲ ਜੀ ਕਹਿੰਦੇ ਨਾ ਭਾਜੋ, ਕਹਿੰਦੇ ਤੁਸੀਂ ਮੇਰੇ ਕੋਈ ਰਿਸ਼ਤੇਦਾਰ ਨਹੀਂ ਗੇ, ਕੁਛ ਨਹੀਂ ਮੇਰੇ ਤੁਸੀਂ ਲੱਗਦੇ, ਤੁਸੀਂ ਮੇਰੇ ਗੁਰੂ ਨੂੰ ਕਬੋਲ ਬੋਲਦੇ ਹੋ, ਤੁਹਾਨੂੰ ਕੀ ਪਤਾ ਹੈ ਵੀ ਜਿਹੜੀ ਮੇਰੀ ਬਾਹਰਲੀ ਚਮਕ ਸੀ ਉਹ ਪਹਿਲਾਂ ਸੀ, ਚਾਂਦੀ ਦੀ ਕੁਰਸੀ ਤੇ ਬਹਿੰਦਾ ਹੁੰਦਾ ਸੀ ਪਿਆਰਿਓ, ਔਰੰਗਜ਼ੇਬ ਦਰਬਾਰ ਦੇ ਵਿੱਚ ਚਾਂਦੀ ਦੀ ਕੁਰਸੀ ਦੇ ਉੱਤੇ ਬਰਾਬਰ ਬਹਾਉਂਦਾ ਸੀ। ਉਹ ਬਾਹਰਲੀ ਚਮਕ ਮੇਰੀ ਹੁਣ ਮਰ ਗਈ, ਮੈਂ ਅੰਦਰੋਂ ਚਮਕ ਪਿਆ। ਗੁਰੂ ਦੀ ਸੇਵਾ ਕਰਦਿਆਂ ਕਰਦਿਆਂ ਭਾਈ ਨੰਦ ਲਾਲ ਦਾ ਮਨ ਪਵਿੱਤਰ ਹੋ ਗਿਆ। ਆਪਦੇ ਆਪਦੇ ਪਰਿਵਾਰ ਨੂੰ ਕਹਿੰਦਾ ਨਾ ਹੁਣ ਨਹੀਂ ਇੱਥੇ ਤਾਂ ਬਸ ਜਿੰਦ ਇੱਥੇ ਨਿਕਲੂਗੀ। ਤੇ ਇੱਕ ਦਿਨ ਫਿਰ ਐਸਾ ਵੀ ਆਇਆ, ਭਾਈ ਨੰਦ ਲਾਲ ਜੀ ਨੂੰ ਬਰਾਬਰ ਵੀ ਬਿਠਾਇਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਕਵੀਆਂ ਦੇ ਵਿੱਚ ਬਰਾਬਰ ਵੀ ਬਾਤਾ। ਫਿਰ ਗੱਲ ਸੀ ਮਨ ਸਾਫ਼ ਕਰਨ ਦੀ। ਇੱਥੇ ਗੁਰੂ ਦੇ ਦਰ ਦੇ ਉੱਤੇ ਪਿਆਰਿਓ ਮਨ ਸਾਫ਼ ਕਰਨਾ ਹੈ ਆਪਾਂ, ਤੇ ਫਿਰ ਸਾਰੇ ਕਾਰਜ ਸਫਲ ਹੋ ਜਾਣਗੇ। ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਜ, ਸੇਵਾ ਕਰਤ ਹੋਏ ਨੈ ਕਾਮੀ। ਫਿਰ ਗੁਰੂ ਜੀ ਕਹਿੰਦੇ ਉਹ ਨਿਰਛਤ ਸੇਵਾ ਕਰਦੇ ਰੱਬ ਦੇ ਪਿਆਰੇ, ਕੋਈ ਇੱਛਾ ਨਹੀਂ ਰਹਿੰਦੀ ਮਨ ਵਿੱਚ। ਪੁੱਛਿਆ ਸੀ ਨੰਦ ਲਾਲ, ਨੰਦ ਲਾਲ ਕੋਈ ਇੱਛਾ ਮਨ ਦੇ ਵਿੱਚ ਤੇਰੇ? ਨਾ ਮਹਾਰਾਜ ਹੁਣ ਨਹੀਂ ਕੋਈ ਇੱਛਾ ਰਹਿ ਗਈ। ਤਿਸ ਕੋ ਹੋਤ ਪ੍ਰਾਪਤ ਸੁਆਮੀ। ਫਿਰ ਐਸੇ ਮਾਲਕ ਦੀ ਕਹਿੰਦੇ ਪ੍ਰਾਪਤੀ ਫਿਰ ਅਵਸ਼ ਹੁੰਦੀ ਹੈ। ਜਦੋਂ ਮਨੁੱਖ ਕਹਿੰਦੇ ਵੀ ਮਾਲਕ ਜੀ ਬਸ ਹੁਣ ਕੁਛ ਨਹੀਂ ਚਾਹੀਦਾ ਮੈਨੂੰ ਤਾਂ ਬਸ, ਕਬੀਰ ਸਾਹਿਬ ਨੇ ਵੀ ਕਿਹਾ ਹੀ ਹੈ ਨਾ, ਕਬੀਰ ਸਾਹਿਬ ਕਹਿੰਦੇ ਮਾਲਕ ਜੀ ਬਸ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਸਭ ਕੁਛ ਹੀ ਤੇਰਾ ਗਾ। ਜੋ ਕੁ ਦਿੱਤਾ ਧੀਆਂ ਪੁੱਤ ਜ਼ਮੀਨਾਂ ਜਾਇਦਾਦ ਅਹੁਦੇ ਸਭ ਕੁਛ ਹੀ ਤੇਰਾ ਦਿੱਤਾ ਵਾ। ਫਿਰ ਆਪਣੀ ਕਿਰਪਾ ਜਿਸ ਆਪ ਕਰੇ, ਜਿਹਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਆਪਣੀ ਕਿਰਪਾ ਕਰ ਦਿੰਦਾ ਹੈ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਗੁਰੂ ਜੀ ਕਹਿੰਦੇ ਜਿਹਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰ ਦਿੰਦਾ ਹੈ ਭਾਈ, ਉਹ ਫਿਰ ਸੇਵਕ ਗੁਰੂ ਦੀ ਸਿੱਖਿਆ ਮੁਤਾਬਕ ਆਪਣੀ ਜ਼ਿੰਦਗੀ ਜਿਉਂਦਾ ਗਾ। ਗੁਰ ਕੀ ਮਤ ਲੇ। ਸੋ ਗੁਰੂ ਪਾਤਸ਼ਾਹ ਦੇ ਦੱਸੇ ਹੋਏ ਮਾਰਗ ਤੇ ਚੱਲ ਗਏ ਭਾਈ। ਫਰੀਦ ਸਾਹਿਬ ਦਾ ਬਚਨ ਆਪਾਂ ਪੜ੍ਹਦੇ ਹੁੰਦੇ ਹਾਂ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਫਿਰ ਇਹ ਜਨਮ ਲੋਕ ਸੁਖੀਏ, ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਭਾਈ। ਅੱਜ ਸੰਗਰਾਂਦ ਹੈ, ਕਾ ਕੀਰਤਨ ਕਰਨਾ ਸੀ ਆਪਾਂ, ਇੱਛਾ ਸੀਗੀ ਮਨ ਦੀ, ਥੋੜ੍ਹਾ ਜਿਹਾ ਸਰੀਰ ਢਿੱਲਾ ਹੋਣ ਕਰਕੇ ਆਪਾਂ ਜੋ ਕੀਰਤਨ ਹੈ ਉਹ ਨਹੀਂ ਕੀਤਾ। ਸੋ ਕਿਰਪਾ ਕਰਕੇ ਸੰਗਤ ਤੋਂ ਮਾਫੀ ਚਾਹੁੰਦੇ, ਕਿਉਂਕਿ ਰੱਬੀ ਗੁਣ ਗਾਉਣੇ ਹੁੰਦੇ। ਚਲੋ ਆਪਾਂ ਹੀ ਗੁਣ ਗਾ ਲਏ ਰਲ ਮਿਲ ਕੇ ਸੰਗਤ ਨੇ। ਸੋ ਸੰਗਤ ਨੇ ਭਾਈ ਜੋ ਗੁਰੂ ਕੇ ਲੰਗਰ ਵਿੱਚ ਦੇਗ ਵਾਸਤੇ ਰਸਦਾਂ, ਗੁਰੂ ਕੇ ਲੰਗਰ ਵਾਸਤੇ ਰਸਦਾਂ, ਸੰਗਰਾਂਦ ਦਾ ਭੋਗ ਹੈ। ਭਾਈ ਦਰਸ਼ਨ ਸਿੰਘ ਜੀ ਖਾਲਸਾ ਜੀ ਦਾ ਸਹਿਜ ਪਾਠ ਜੋ ਹਰ ਮਹੀਨੇ ਗੁਰੂ ਦੀ ਕਿਰਪਾ ਦੇ ਗੁਰੂ ਦੇ ਪਿਆਰੇ ਕਰਾਉਂਦੇ ਆ ਗੁਰੂ ਦੇ ਦਰ ਦੇ ਉੱਤੇ। ਸੋ ਸਹਿਜ ਪਾਠ ਦੇ ਭੋਗ ਪਾਏ ਜਾਣਗੇ ਪਹਿਲਾਂ, ਫਿਰ ਜੋ ਬਾਰਾਂ ਮਾਹ ਮਹੀਨੇ ਦਾ ਪਾਠ ਹੈ ਉਹਦਾ ਜਾਪ ਹੋਊਗਾ। ਸੋ ਸਾਰੀ ਸੰਗਤ ਨੇ ਭਾਈ ਸਾਢੇ ਨੌ ਦਸ ਵਜੇ ਤਕਰੀਬਨ ਗੁਰੂ ਘਰ ਵਿਖੇ ਹਾਜ਼ਰੀ ਲਵਾਉਣ ਦੀ ਕਿਰਪਾਲਤਾ ਕਰਨੀ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਹਰੀ ਜਸ ਗੁਰੂ ਦੀ ਬਾਣੀ ਸੁਣ ਕੇ। ਆਓ ਸਾਰੇ ਜਪ ਗਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।